ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਮੇਰੀਆਂ ਬੀਬੀਆਂ, ਮਾਤਾਵਾਂ, ਭੈਣਾਂ ਔਰ ਜਿੰਨੇ ਵੀ ਰਿਸ਼ਤੇਦਾਰ ਆਏ ਆ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਕੁਝ ਦਿਨ ਪਹਿਲਾਂ ਭੈਣ ਜੀ ਪਰਿਵਾਰ ਨੂੰ ਵਿਛੋੜਾ ਦੇ ਗਿਆ। ਇਹ ਇੱਕ ਨਾਮੁਰਾਦ ਬਿਮਾਰੀ ਦੇ ਪੀੜਤ ਸੀ। ਮੈਂ ਘਰ ਵੀ ਗਿਆ ਇਹਨਾਂ ਦੇ, ਉਸ ਦਿਨ ਇਹਨਾਂ ਦੱਸਿਆ ਵੀ ਬੜਾ ਇਲਾਜ ਕਰਾਇਆ, ਪਰ ਜਿੰਨਾ ਕਿਸੇ ਦਾ ਸਾਥ ਹੋਵੇ ਉਦੋਂ ਬਾਅਦ ਆਪਾਂ ਕਦਮ ਨਹੀਂ ਪੁੱਟ ਸਕਦੇ। ਕੋਈ ਵੀ ਘਰ ਆ, ਕੋਈ ਵੀ ਜੀ ਆ, ਪਰਿਵਾਰ ਆ, ਇਲਾਜ ਤੋਂ ਨਹੀਂ ਜਾਣ ਦੇਈਦਾ, ਪਰ ਜਦੋਂ ਦਾ ਪਰਿਵਾਰ ਨਾਲੋਂ, ਰਿਸ਼ਤੇਦਾਰਾਂ ਨੂੰ ਸਾਥ ਖਤਮ ਹੋ ਜਾਵੇ, ਉਦੋਂ ਨੂੰ ਫਿਰ ਜਾਣਾ ਪੈਂਦਾ। ਪਰ ਹਰ ਇੱਕ ਚੀਜ਼ ਦੀ ਅਹਿਮੀਅਤ ਹੁੰਦੀ ਘਰ ਦੇ ਵਿੱਚ, ਭਾਵੇਂ ਬੱਚਾ ਹੈ, ਬਜ਼ੁਰਗ ਹੈ, ਨੌਜਵਾਨ ਹੈ, ਉਹਦੀ ਆਪੋ ਆਪਣੀ ਥਾਂ ਤੇ ਕੋਈ ਅਹਿਮੀਅਤ ਹੈ, ਜ਼ਿੰਮੇਵਾਰੀਆਂ ਘਰ ਦੀਆਂ। ਉਹਦੇ ਜਾਣ ਤੋਂ ਬਾਅਦ ਫਿਰ ਪਤਾ ਲੱਗਦਾ ਕਿ ਸਾਨੂੰ ਕਿੰਨਾ ਘਾਟਾ ਪਿਆ ਹੋਊਗਾ। ਆਪਾਂ ਤੇ ਇਹਨਾਂ ਨਾਲ ਦਸ ਮਿੰਟ ਦੁੱਖ ਸਾਂਝਾ ਕਰਕੇ ਚੱਲ ਜਾਣਾ, ਪਰ ਜਿਹੜੀਆਂ ਪਰਿਵਾਰ ਨੂੰ ਮੁਸ਼ਕਲਾਂ ਹੁੰਦੀਆਂ ਵਾ, ਉਹ ਪੀੜਾ ਫਿਰ ਉਹੀ ਜਾਣਦਾ। ਇਹ ਪਰਿਵਾਰ ਇੱਕ ਖੇਤੀ ਕਿੱਤੇ ਨਾਲ ਜੁੜਿਆ ਹੋਇਆ, ਕਿਸਾਨ ਸੰਘਰਸ਼ ਕਮੇਟੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦਾ। ਜਿੰਨੇ ਵੀ ਧਰਨੇ ਲੱਗੇ ਦਿੱਲੀ ਦੇ ਵਿੱਚ, ਚਾਹੇ ਖਨੌਰੀ, ਚਾਹੇ ਹੋਰ ਕਿਤੇ ਵੀ, ਇਹ ਪਰਿਵਾਰ ਸਾਡੇ ਨਾਲ ਵੱਧ ਚੜ੍ਹ ਕੇ ਹਿੱਸਾ ਪਾਉਂਦਾ, ਕਿਉਂਕਿ ਕਿਸਾਨੀ ਕਿੱਤਾ ਬਚਾਉਣਾ ਇੱਕ ਬਹੁਤ ਜ਼ਰੂਰੀ ਹੈ। ਹਾਲਾਤ ਵੇਖੋ, ਕਿੰਨਾ ਕਿਸਾਨ ਖਾਣਾ ਆ ਗਿਆ, ਪਰਿਵਾਰ ਰੁੜ ਗਿਆ, ਪਰਿਵਾਰ ਰੁੜ ਗਿਆ, ਪਰ ਜਿਹੜੇ ਟੁੱਟ ਦੀ ਗੁਰਬਾਣੀ ਹੈ, ਗੁਰੂ ਗ੍ਰੰਥ ਸਾਹਿਬ ਹੈ, ਇਹ ਸਾਨੂੰ ਬੜਾ ਵਧੀਆ ਲੱਗਦਾ। ਇਹਨਾਂ ਦੀ ਮੁਸ਼ਕਲਾਂ ਵੇਖੀ ਆਪਾਂ ਇਹ ਘਰੋਂ ਜਾਂਦਾ ਲੈ ਕੇ ਖੜੇ ਹੋਣਾ ਜਟਾਣੀਆਂ ਖੂੰਜਿਆਂ ਦੇ ਵਿੱਚ ਪੂਰਾ ਪੰਜਾਬ ਉੱਠ ਖੜੋਤਾ। ਜਦੋਂ ਪੰਜਾਬ ਉੱਠਿਆ, ਫਿਰ ਕੁਝ ਦੇਰ ਦੇ ਇੱਥੇ ਵੀ ਉੱਠੇ। ਜਿੰਨੇ ਵੀ ਆਪਣੇ ਬੱਚੇ ਵਿਦੇਸ਼ਾਂ ਵਿੱਚ ਬੈਠੇ ਆ, ਉਹਨਾਂ ਵੀ, ਗਾਇਕਾਂ ਵੀ, ਜਿੱਥੇ ਜਿੱਥੇ ਜਿੰਨਾ ਜਿੰਨਾ ਕਿਸੇ ਤੋਂ ਯੋਗਦਾਨ ਪਾਇਆ ਗਿਆ, ਉਹਨਾਂ ਹੀ ਉਹਨੇ ਹੌਸਲੇ ਦੇ ਨਾਲ ਯੋਗਦਾਨ ਪਾਇਆ। ਸਭ ਤੋਂ ਵੱਡੀ ਆਪਣੇ ਕੋਲ ਇੱਕ ਗੁਰਬਾਣੀ ਹੈ, ਗੁਰੂ ਗ੍ਰੰਥ ਸਾਹਿਬ ਹੈ। ਆਪਾਂ ਇਹ ਤੋਂ ਉੱਠ ਕੇ ਜਾਂਦੇ ਆ ਤਾਂ ਵੀ ਆਪਣੇ ਨਾਲ ਇਹੋ ਜਿਹੇ ਹਾਲਾਤ ਬਣਦੇ ਆ। ਮੈਂ ਸਾਰੇ ਪਰਿਵਾਰ ਨੂੰ ਬੇਨਤੀ ਕਰੂੰ, ਸਾਰੇ ਦਿਨ ਕਿਰਪਾ ਕਰਦੇ ਨੇ, ਸ਼ਾਮ ਨੂੰ ਦਸ ਮਿੰਟ, ਪੰਦਰਾਂ ਮਿੰਟ, ਅੱਧਾ ਘੰਟਾ ਸਾਰਾ ਪਰਿਵਾਰ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ। ਜਿਹੜੇ ਦੁੱਖ ਆਉਂਦੇ ਆਪਣੇ ਤੇ, ਇਹ ਕੱਟੇ ਜਾਣ। ਕੋਈ ਜ਼ਿਆਦਾ ਸਮਾਂ ਨਹੀਂ, ਅੱਧਾ ਘੰਟਾ। ਇੱਕ ਸਾਰੇ ਪਰਿਵਾਰ ਦਾ ਸੁਭਾਅ ਬਣ ਜਾਂਦਾ। ਸਵੇਰ ਦਾ ਕੋਈ ਉੱਚੀ ਨੀਵੀਂ ਗੱਲ ਹੋਈ ਹੋਵੇ ਪਰਿਵਾਰ ਦੇ ਵਿੱਚ, ਜਦੋਂ ਆਪਾਂ ਸਾਰੇ ਇੱਕ ਜਗ੍ਹਾ ਤੇ ਬੈਠ ਕੇ ਵਾਹਿਗੁਰੂ ਦਾ ਨਾਮ ਜਪਾਂਗੇ, ਫਿਰ ਜਿਹੜੀਆਂ ਸਵੇਰ ਦੀਆਂ ਗੱਲਾਂ ਵੱਧ ਘੱਟ ਹੋਈਆਂ, ਉਹ ਵੀ ਭੁੱਲ ਜਾਣਗੀਆਂ। ਰੱਬ ਵੀ ਤੁਹਾਡੀ ਮਦਦ ਕਰੂਗਾ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਰੱਬ ਦਾ ਨਾਮ ਸ਼ਾਮ ਨੂੰ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਸਾਰਾ ਪਰਿਵਾਰ ਬਹਿ ਕੇ ਜ਼ਰੂਰ ਲਿਆ ਕਰੋ, ਬੱਚੇ ਵੀ ਬਹਾਇਆ ਕਰੋ ਕੋਲ। ਮੇਰਾ ਬੱਚਾ ਮੈਨੂੰ ਕਹੂ ਜੇ ਮੈਂ ਲੇਟ ਹੋ ਜਾਂ ਜਦੋਂ, ਦਾਦੂ ਤੇਰਾ ਟਾਈਮ ਰਹਿ ਗਿਆ, ਤੂੰ ਲਾਉਣਾ, ਇਕੱਲੇ ਨੇ ਨਹੀਂ ਲਾ ਲਿਆ। ਅਜੇ ਅੱਠਾਂ ਕੁ ਸਾਲਾਂ ਦਾ ਵਾ। ਇਸ ਕਰਕੇ ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ, ਪਰ ਇਹ ਪਰਿਵਾਰ ਨੂੰ ਜੋ ਘਾਟਾ ਪਿਆ, ਇਹ ਨਾ ਪੂਰਾ ਹੋਣ ਵਾਲਾ। ਮੈਂ ਆਪਣੀ ਜਥੇਬੰਦੀ ਵੱਲੋਂ ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ, ਭੈਣ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਔਰ ਮੈਂ ਸਰਦਾਰ ਕਾਰ ਸਿੰਘ ਨੂੰ ਕਹਿੰਦਾ ਜਥੇਬੰਦੀ ਵੱਲੋਂ ਸੋ ਕਹਿਣ ਸਰਦਾਰ ਕਾਰ ਸਿੰਘ ਜੀ ਘਰਿਆਲਾ, ਸੂਬੇਦਾਰ ਹਰਪਾਲ।